ਹਾਂਜੀ ਵੀ ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ ਹੈਗਾ ਆਹ ਟ੍ਰਾਈਡੈਂਟ ਦੇ ਵਿੱਚ ਇਹ ਕਿੰਨੀ ਤਰੀਕ ਤੋਂ ਸ਼ੁਰੂ ਹੋਇਆ ਸੀ ਤੇ ਕਿੰਨੀ ਤਰੀਕ تک ਰਹੇ ਤੇ ਕੀ ਕੀ ਡਿਸਕਾਊਂਟ ਨੇਗੇ ਹਰ ਇੱਕ ਜੋ ਆਈਟਮ ਇੱਥੇ ਮਿਲ ਰਹੀ ਹੈ ਕਿਹੜੀਆਂ ਕਿਹੜੀਆਂ ਆਈਟਮਾਂ ਮਿਲਣਗੀਆਂ ਇੱਥੇ ਸਰ ਨਮਸਕਾਰ ਮੇਰਾ ਨਾਮ ਵਿਕਰਮਤ ਹੈ ਤੇ ਮੈਂ ਟ੍ਰਾਈਡੈਂਟ ਦਾ EMPLOYEE ਤੇ ਇਹ ਆਪਾਂ ਨੇ ਜਿਹੜਾ ਮੇਲਾ ਹੈਗਾ ਦੀਵਾਲੀ ਮੇਲਾ ਇਹ ਆਪਾਂ ਨੇ 3 ਤਰੀਕ ਨੂੰ ਆਪਾਂ ਸਟਾਰਟ ਕਰਤਾ ਸੀਗਾ 3 ਅਕਤੂਬਰ ਨੂੰ ਤੇ ਇਹ ਖਤਮ ਹੋਣਾ ਸੀਗਾ 13 ਨੂੰ ਲੇਕਿਨ ਕਸਟਮਰ ਦੀ ਫੀਡਬੈਕ ਦੇਖ ਕੇ ਜਿੰਨਾ ਮਤਲਬ ਲੋਕਾਂ ਦਾ ਮਤਲਬ ਪਿਆਰ ਦੇਖ ਕੇ ਆਪਾਂ ਇਹਨੂੰ 4 ਦਿਨ ਹੋਰ ਐਕਸਟੈਂਡ ਕਰਤਾ ਇਹਨੂੰ ਆਪਾਂ 13 ਤੋਂ ਲਿਕੇ ਹੁਣ ਕਰਤਾ ਇਹ ਆਪਾਂ 17 ਤਾਰੀਖ ਤੱਕ ਆਪਾਂ ਇਹਨੂੰ ਚਲਾਵਾਂਗੇ ਮੇਲੇ ਦੇ ਵਿੱਚ ਆਪਾਂ ਨੂੰ ਆਪਾਂ ਹੋਮ ਟੈਕਸਟਾਈਲ ਦੇ ਸਾਰੇ ਆਈਟਮ ਆਪਣੇ ਕੋਲ ਹੋਣਗੇ ਜਿਹਦੇ ਵਿੱਚ ਆਪਣਾ ਤੋਲਿਏ ਵੀ ਆ ਤੇ ਨਾਲ ਬਾਥਰੋਬ ਬੈੱਡ ਸ਼ੀਟਾਂ ਬਲੈਂਕਟ ਫਰ ਤੇ ਅਦਾ ਆਈਟਮ ਨਾਲ ਆਪਣੇ ਕੋਲ ਪੇਪਰ ਵੀ ਹੈਗੇ ਆ ਪੇਪਰ ਮਿਲੋ ਜਿਵੇਂ ਜ਼ਵਾਕਾ ਦੀ ਕਾਪੀ ਰਜਿਸਟਰਾ ਇਹੋ ਉਹ ਵੀ ਹੈ ਗਿਫਟ ਆਈਟਮ ਆਪਣੇ ਕੋਲ ਸਾਰੇ ਅਰੋਮਾ ਦੇ ਟਾਵਲ ਵੀ ਹੈ ਬੈੱਡ ਸ਼ੀਟਾਂ ਵੀਆਂ ਹੈਗੀਆਂ ਕੰਫਰਟਰ ਵੀ ਹੈ ਤੇ ਲੇਡੀਜ਼ ਲਈ ਬਾਥਰੋਬ ਜਵਾਕ ਲਈ ਬਾਥਰੋਬ ਤੇ ਹੋਰ ਛੋਟੇ ਮੋٹے ਜਿੰਨੇ ਵੀ ਆਈਟਮ ਹੈਗੇ ਹੈਡ ਡਰਾਪਸ ਵਗੈਰਾ ਤੇ ਛੋਟੇ ਹੈਂਕੀਜ਼ ਕੁਸ਼ਨਸ ਤੇ ਹਰ ਆਈਟਮ ਆਪਣੇ ਕੋਲ ਅਵੇਲੇਬਲ ਹੈਗਾ ਇੱਧਰ ਕਿੰਨਾ ਡਿਸਕਾਊਂਟ ਕਰ ਰਹੇ ਹੋ ਡਿਸਕਾਊਂਟ ਸਰੇਤੇ ਆਪਾਂ ਮੋਟਾ ਮਤਲਬ 50 ਤੋਂ ਲੈ ਕੇ 80% ਤੱਕ ਦਾ ਆਪਾਂ ਨੇ ਡਿਸਕਾਊਂਟ ਦਿੱਤਾ ਹੋਇਆ। ਹਾਂਜੀ। ਇਹਦੇ ਵਿੱਚ ਕੋਈ ਵੀ ਆ ਸਕਦਾ ਹੈ ਪਿੰਡ ਦੇ ਵਿੱਚੋਂ। ਹਾਂਜੀ ਹਾਂਜੀ। ਇਹ ਜਿਹੜਾ ਮੇਲਾ ਹੈਗਾ ਇਹ ਨਾਟ ਓਨਲੀ ਫॉर ਟ੍ਰਾਈਡੈਂਟ ਏਮਪਲੋਈਜ਼ ਬਟ ਓਲਸੋ ਫॉर ਦਾ 올 ਲੋਕਲ ਪੀਪਲਸ। ਬਰਨਾਲੇ ਦੇ ਜਿੰਨੇ ਵੀ ਲੋਕ ਹੈਗੇ ਆ ਸਾਰੇ ਹਰ ਕੋਈ ਆ ਸਕਦਾ ਤੇ ਇਵਨ ਆ ਵੀ ਰਹੇ ਆ ਲੋਕੀ ਬੜ ਛੜ ਕੇ ਆ ਰਹੇ ਆ ਆਪਣਾ ਪਿਆਰ ਦਿਖਾ ਰਹੇ ਆ। ਇਹਦਾ ਸਮਾਂ ਟਾਈਮ ਟੇਬਲ। ਇਹਦਾ ਸਮਾਂ ਸਾਰ ਆਪਣਾ ਸਵੇਰੇ 10 ਵਜੇ ਤੋਂ ਸਟਾਰਟ ਹੋ ਜਾਂਦਾ। ਸ਼ਾਮ ਨੂੰ 7 ਵਜੇ ਤੱਕ ਆਪਣਾ ਲਗਾਤਾਰ ਚੱਲਦਾ ਵਾ। ਠੀਕ ਹੈ। ਲੇਕਿਨ ਆਪਾਂ 7 ਤੋਂ ਕਈ ਵਾਰੀ 8 ਤੱਕ ਵੀ ਪਹੁੰਚ ਜਾਂਦਾ ਉਹ ਡਿਪੈਂਡ ਕਰਦਾ ਕਿ ਲੋਕਾਂ ਦੀ ਕਿੰਨੀਕ ਭੀੜ ਆ ਤੇ ਕਿਹੇ ਸਮ ਨਾਲ ਮਤਲਬ ਕੰਮ ਪੇਮੈਂਟ ਦਾ ਆਨਲਾਈਨ ਹੁੰਦੀ ਹੈ ਇੱਥੇ ਪੇਮੈਂਟ ਸਰ ਆਪਣੇ ਕੋਲ ਦੋਵੇਂ ਆਪਸ਼ਨ ਹੈਗੇ ਆ ਆਪਣੇ ਕੋਲ ਆਨਲਾਈਨ ਦਾ ਵੀ ਆਪਸ਼ਨ ਆ ਕ੍ਰੈਡਿਟ ਕਾਰਡ ਵੀ ਕਰ ਸਕਦੇ ਤੇ ਜੇ ਕੋਈ ਕੈਸ਼ ਕਰਨਾ ਚਾਹੁੰਦਾ ਤਾਂ ਆਪਾਂ ਕੈਸ਼ ਵੀ ਕਰਵਾ ਦਿੰਦੇ ਆ ਤੇ ਆਪਣੇ ਕੋਲ ਦੋਵੇਂ ਆਪਸ਼ਨ ਹੈਗੇ ਆ ਲੋਕੇਸ਼ਨ ਇਹਦੀ ਮੇਨ ਜਿਹੜੀ ਹੈਗੀ ਆ ਉਹ ਹੈਗਾ ਐਲਐਸਆਈਪੀ ਹਾਲ ਸੰਘੇੜਾ ਸੰਘੇੜਾ ਫੈਕਟਰੀ ਦੇ ਵਿੱਚ ਹੀ ਐਲਐਸਆਈਪੀ ਹਾਲ ਆ ਠੀਕ ਹੈ ਜੀ ਲੁਧਿਆਣੇ ਰੋਡ ਤੇ ਆ ਤੁਸੀਂ ਕਿਸੇ ਨੂੰ ਪੁੱਛ ਕੇ ਆ ਸਕਦੇ ਹੋ ਥੈਂਕ ਯੂ ਜੀ